ਦੋਨੋਂ ਟੀਮਾਂ ਜਿਹੜੀਆਂ ਲਾਈਨ ਅਪ ਹੋਣਗੀਆਂ ਜੀ, ਜਲਦੀ ਦੇ ਨਾਲ ਜਿਹੜੀ ਰਬਿੰਗ ਰੂਬਿੰਗ ਕਰਨੀ ਆ ਕਰਾ ਦਿਓ ਜੀ। ਔਰ ਕਿੰਨੇ 20 ਕਿ 30 20 25 ਅੰਕ। ਆਪਾਂ ਦਰਸ਼ਕਾਂ ਦੀ ਰਾਏ ਲੈ ਲੈਂਦੇ ਆ ਜੀ, ਕਿਉਂਕਿ ਜਿਹੜੇ ਸਵੇਰ ਤੋਂ ਖੜੇ ਨੇ। ਦੱਸੋ ਜੀ ਕਿੰਨੇ ਅੰਕਾਂ ਦਾ ਮੈਚ ਚਾਹੀਦਾ ਜੀ? ਹਾਂਜੀ 30 ਜ਼ਿਆਦਾ ਵੱਡਾ ਨਾ, 25 ਕਰ ਲੈਂਦੇ ਆ, ਕਿਉਂਕਿ ਫਾਈਨਲ ਮੁਕਾਬਲਾ ਬਾਜਵਾ ਜੀ। ਅਰੇ ਭਾਈ, ਕਿਉਂਕਿ
ਇੰਦਰਪਾਲ ਜੀ,
ਪ੍ਰਬੰਧਕੀ ਕਮੇਟੀ ਦੇ ਹੁਕਮ ਨੇ ਵੀਰੇ, ਜਿਵੇਂ ਉਹਨਾਂ ਨੇ ਕਹਿਣਾ।
ਇੰਦਰਪਾਲ ਜੀ, ਭਾਜੀ ਇੰਦਰਪਾਲ ਜੀ ਇੱਧਰ ਧਿਆਨ ਦਿਓ, ਤੁਸੀਂ ਕਿੰਨਾ ਚਾਹੁੰਦੇ ਹੋ?
ਹਾਂਜੀ 20 ਅੰਕ ਕਹਿੰਦੇ ਕਰ ਦਿਓ ਜੀ। ਠੀਕ ਆ ਜੀ,
ਸਹੀ ਆ, ਠੀਕ ਹੈ ਜੀ, It's okay.
ਕਿਉਂਕਿ ਖਿਡਾਰੀ ਵੀ ਇਹ 20 ਵੀ ਮੇਰੇ ਵੀਰੋ ਕਹਿੰਦੇ 40 50 ਵਰਗੇ ਹੋ ਜਾਣੇ ਆ। 20 ਕਬੱਡੀਆਂ ਉਧਰੋਂ ਪੈਣੀਆਂ, 20 ਉਧਰੋਂ 40 ਹੋ ਜਾਣੀਆਂ। ਇਹ ਕਿਹੜਾ ਇੱਕ ਤਰਫਾ ਮੈਚ ਆ, ਇੱਕ ਇੱਕ ਪੁਆਇੰਟ ਜਿਹੜਾ ਕਹਿੰਦੇ ਮਾੜਾ ਮੂੰਹੀ ਜ਼ੋਰ ਲੱਗਣਾ, ਕਿਉਂਕਿ ਆਪਾਂ ਹਰਿਆਣੇ ਵਾਲੀ ਟੀਮ ਦਾ ਥੋੜਾ ਕਰ ਰਹੇ ਹਾਂ।
ਲੈ ਵੀ ਲੈ ਵੀ ਪ੍ਰਦੀਪ ਟੈਣੇ, ਅੱਜ ਉਹ ਗੱਲ ਮੇਰਾ ਦਿਲ ਕਰਦਾ ਕਹਿਣ ਜਿਹੜੀ ਆਪਾਂ ਸਿਓੜੇ ਨਹੀਂ ਸੀ ਕਰਦੇ ਦੋਵੇਂ ਜਾਣੇ, ਵੀ ਫਾਈਨਲ ਜਾ ਕੇ ਲੋਕੀ ਕਹਿੰਦੇ ਵੀ ਇੰਨੀਆਂ ਕੌਡੀਆਂ, ਆਪਾਂ ਕੁਝ ਗੱਲ ਕਰਦੇ ਸੀ, ਪਰ ਇਹ ਗੱਲਾਂ ਬੋਲ ਨਹੀਂ ਹੁੰਦੀਆਂ, ਹੱਥ ਵੱਡੇ ਹੁੰਦੇ ਆ।
ਹਾਂਜੀ ਦੋਨੋਂ ਟੀਮਾਂ ਲਾਈਨ ਅਪ ਹੋਣਗੀਆਂ, ਸਾਡੇ ਅੱਜ ਮੁੱਖ ਮਹਿਮਾਨ ਆਉਣਗੇ ਖੇਡ ਮੈਦਾਨ ਦੇ ਵਿੱਚ। ਬੇਨਤੀ ਆ ਜੀ ਦੋਨੋਂ ਟੀਮਾਂ ਜਲਦੀ ਦੇ ਨਾਲ, ਔਰ ਅਰਵਿੰਦ ਸਿੰਗਲਾ ਜੀ ਤੇ ਨਾਲ ਹੀ ਚੌਧਰੀ ਦਰਸ਼ਨ ਲਾਲ ਜੀ, ਅਵਿਨਾਸ਼ ਭੂੰਬੜਾ ਜੀ ਹੁਣੀ, ਔਰ ਨਾਲ ਹੀ ਵਿਨੇ ਕੁਮਾਰ ਜੀ, ਔਰ ਨਾਲ ਹੀ ਅਮਿਤ ਅਰੋੜਾ ਜੀ, ਔਰ ਨਾਲ ਹੀ ਸ਼੍ਰੀ ਬਨਾਰਸੀ ਦਾਸ ਜੀ, ਵਿੱਕੀ ਚੌਧਰੀ ਜੀ, ਸੋਨੂ ਭਾਟੀਆ ਜੀ ਹੁਣੀ, ਅਵਿਨਾਸ਼ ਭੂੰਬੜਾ ਜੀ ਹੁਣੀ ਆਉਣਗੇ। ਔਰ ਜਿੰਨੀਆਂ ਗੌਰਵ ਕੁਮਾਰ ਜੀ, ਵਿੱਕੀ ਕਰੀਮਪੁਰ ਔਰ ਹੋਰ ਵੀ ਜਿੰਨੀਆਂ, ਔਰ ਦੋਨੋਂ ਟੀਮਾਂ ਲਾਈਨ ਅਪ ਹੋ ਜਾਣਗੀਆਂ ਜੀ। ਇੰਦਰਪਾਲ ਜੀ ਟੀਮਾਂ ਲਾਈਨ ਅਪ ਕਰਾ ਦਿਓ, ਕਿਉਂਕਿ ਸਾਡੇ ਮੁੱਖ ਮਹਿਮਾਨ ਜਿਹੜੇ ਖੇਡ ਮੈਦਾਨ ਦੇ ਵਿੱਚ ਆ ਰਹੇ ਨੇ।
ਸੁਰੇਸ਼,
ਔਰ ਦੋਨੋਂ ਟੀਮਾਂ ਲਾਈਨ ਅਪ ਹੋਣਗੀਆਂ ਜੀ।
ਪਹਿਲਾਂ ਲਾਈਨ ਅਪ ਹੋ ਜਾਓ ਜੀ, ਆ ਬਾਕੀ ਕੰਮ ਆਪਾਂ ਬਾਅਦ ਵਿੱਚ ਕਰ ਲਾਂਗੇ।
ਹਾਂਜੀ ਲਾਈਨ ਅਪ ਹੋ ਜਾਣਗੇ ਦੋਨੋਂ ਟੀਮਾਂ।
ਔਰ ਸਾਹਿਬ
ਆਹ ਟੀਮ ਜਿਹੜੀ ਇੱਧਰ ਖੇਡਦੀ ਹੈ ਜੀ, ਆਹ ਕਹਿੰਦੇ ਹਰਿਆਣੇ ਤੋਂ ਟੀਮ ਪੁੱਜੀ ਚੌਧਰੀ ਸਾਹਿਬ, ਔਰ ਅੱਜ ਕਹਿੰਦੇ ਕਰੀਮਪੁਰ ਵੱਲੋਂ ਖੇਡਦੀ ਟੀਮ, ਬਹੁਤ ਹੀ ਸ਼ਾਨਦਾਰ ਜਿਹੜੀ ਟੀਮ ਕਹਿੰਦੇ ਵਧੀਆ ਪ੍ਰਦਰਸ਼ਨ ਕੀਤਾ ਹੈ। ਔਰ ਸ਼੍ਰੀ ਅਰਵਿੰਦ ਸਿੰਗਲਾ ਜੀ, ਅਵਿਨਾਸ਼ ਭੁੰਬੜਾ ਜੀ, ਇਹ ਹਰਿਆਣੇ ਤੋਂ ਟੀਮ ਪੁੱਜੀ ਹੈ ਜੀ, ਬਹੁਤ ਹੀ ਸ਼ਾਨਦਾਰ। ਅਵਿਨਾਸ਼ ਭੁੰਬੜਾ ਜੀ ਉਹ ਵੀ ਆਣਗੇ ਖੇਡ ਮੈਦਾਨ ਦੇ ਵਿੱਚ, ਔਰ ਹੋਰ ਵੀ ਜਿੰਨੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ। ਔਰ ਸਾਡੇ ਗੌਰਵ ਕੁਮਾਰ ਜੀ ਵਿੱਕੀ ਹੁਣੀ ਕਹਿੰਦੇ ਜਾਣ ਪਛਾਣ ਚੰਗੀ ਤਰ੍ਹਾਂ ਕਰਦੇ ਨੇ, ਕਿਉਂਕਿ ਵੱਡੇ ਕਾਰੋਬਾਰ ਨੇ ਹਰਿਆਣੇ ਦੇ ਵਿੱਚ ਇਹਨਾਂ ਦੇ। ਔਰ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਨੇ, ਸੋਨੂ ਭਾਟੀਆ ਜੀ ਹੁਣੀ, ਅਵਿਨਾਸ਼ ਭੁੰਬਲਾ ਜੀ ਹੁਣੀ ਔਰ ਗੌਰਵ ਕੁਮਾਰ ਜੀ ਵਿੱਕੀ ਔਰ ਸ਼੍ਰੀ ਵਿਨੈ ਕੁਮਾਰ ਜੀ ਠੇਕੇਦਾਰ ਸਾਹਿਬ, ਵਿੱਕੀ ਚੌਧਰੀ ਹੁਣੀ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਤਰਸੇਮ ਲਾਲ ਜੀ ਚੰਦਿਆਣੀ ਔਰ ਨਾਲ ਹੀ ਅਮਿਤ ਅਰੋੜਾ ਜੀ ਤੇ ਅਮਿਤ ਜਿੰਦਲ ਜੀ ਔਰ ਡੀਸੀ ਚੌਧਰੀ ਹੁਣੀ ਔਰ ਕਲੱਬ ਦੇ ਪ੍ਰਧਾਨ ਵਿੱਕੀ ਚੌਧਰੀ ਹੁਣੀ ਕਹਿੰਦੇ ਪੂਰੇ ਖੁਸ਼ ਨੇ ਅੱਜ। ਅੱਜ ਕਹਿੰਦੇ ਪੂਰੀ ਠੁੱਕ ਬਣ ਗਈ ਆ, ਪੂਰੇ ਟੌਪ ਦਾ ਕਹਿੰਦੇ ਕਬੱਡੀ ਕੱਪ ਹੋਇਆ। ਔਰ ਪਿਛਲੇ ਸਾਲ ਵੀ ਜਿਹੜਾ ਕਬੱਡੀ ਦਾ ਕੱਪ ਮੇਰੇ ਵੀਰੋ ਕਹਿੰਦੇ ਚੋਟੀ ਦਾ ਕਬੱਡੀ ਕੱਪ ਰਿਹਾ ਸੀ Mangupur ਦਾ।
ਆਉਣੇ ਵਾਲੇ ਸਾਲ ਨੂੰ ਵੀ ਪੂਰਾ ਚੋਟੀ ਦਾ ਰਹੂ, ਪਰਵਾਹ ਨਾ ਕਰ ਤੂੰ।
ਔਰ ਇੱਕ ਗਰੁੱਪ ਫੋਟੋ ਹੋਵੇਗੀ ਖਿਡਾਰੀਆਂ ਦੇ ਨਾਲ, ਜਲਦੀ ਦੇ ਨਾਲ ਖਿਡਾਰੀ ਵੀਰ ਆਉਣਗੇ, ਜਲਦੀ ਦੇ ਨਾਲ ਆਉਣਗੇ ਖਿਡਾਰੀ ਵੀਰ, ਇੱਕ ਗਰੁੱਪ ਫੋਟੋ ਹੋਵੇਗੀ। ਹਾਂਜੀ ਪ੍ਰਦੀਪ ਜੀ ਆ ਜਾਓ, ਇੱਕ ਗਰੁੱਪ ਫੋਟੋ।
ਭਾਜੀ ਇੱਧਰ ਦੀ ਸਾਈਡ ਆ ਜਾਓ, ਇੱਧਰ ਚਾਨਣ ਜਿਹੜਾ ਪੈਂਦਾ।
ਹਾਂਜੀ, ਔਰ ਇੱਕ ਗਰੁੱਪ ਫੋਟੋ ਜਿਹੜੀ ਹੋਣ ਜਾ ਰਹੀ ਹੈ ਅੱਜ ਦੇ ਸਾਡੇ ਮੁੱਖ ਮਹਿਮਾਨਾਂ ਦੇ ਨਾਲ। ਆ ਜਾਣਗੇ ਸਾਰੇ ਖਿਡਾਰੀ, ਬੈਠਣਗੇ ਜੀ ਔਰ ਸ਼ਾਨਦਾਰ ਇੱਕ ਗਰੁੱਪ ਫੋਟੋ ਹੋਵੇਗੀ, ਕਿਉਂਕਿ ਕੱਲ ਨੂੰ ਵੱਖੋ ਵੱਖਰੇ ਅਖਬਾਰਾਂ ਦੇ ਵਿੱਚ ਗੱਲ ਹੋਣੀ ਹੈ।
ਇੱਕ ਮਿੰਟ, ਇੱਕ ਮਿੰਟ, ਹਰਿਆਣੇ ਵਾਲਿਓ ਤੁਸੀਂ ਗੁੱਸੇ ਹੋ, ਤੁਸੀਂ ਨਹੀਂ ਆਏ ਫੋਟੋ ਦੇ ਵਿੱਚ।
ਆ ਜਾ ਬਾਈ, ਆ ਜਾ, ਇੱਧਰ ਆਣਾ ਸਰ। ਔਰ ਜਲਦੀ ਦੇ ਨਾਲ ਆਉਣਗੇ ਜਿਹੜੇ ਹਰਿਆਣੇ ਵਾਲੇ ਬੈਠਣਗੇ, ਕਿਉਂਕਿ ਗਰੁੱਪ ਫੋਟੋ ਹੋ ਰਹੀ ਹੈ। ਕੱਲ ਫੋਟੋ ਨੇ ਕਹਿੰਦੇ ਪੂਰੇ ਦੇ ਵਿੱਚ ਘੁੰਮਣਾ ਹੈ। ਕਦੇ 365 ਵਾਲੇ ਪ੍ਰਦੀਪ ਨੇ ਗੱਲ ਕਰਨੀ ਹੈ, ਕਦੇ ਰਮਨ ਭਾਟੀਏ ਨੇ, ਕਦੇ ਰਵਿੰਦਰ ਸੂਰਾਪੁਰੀ ਨੇ ਕਹਿੰਦੇ ਅਜੀਤ ਦੇ ਕਾਲਮਾਂ ਦੇ ਵਿੱਚ ਗੱਲ ਕਰਨੀ ਹੈ। ਜਿੱਥੇ 24 ਤਰੀਕ ਨੂੰ ਕਹਿੰਦੇ ਆ ਖੂਨਦਾਨ ਕੈਂਪ ਵੀ ਲਵਾ ਰਹੇ ਨੇ ਰਵਿੰਦਰ ਸੂਰਾਪੁਰੀ ਹੁਣੀ, ਵੱਡੇ ਉਪਰਾਲੇ ਨੇ। ਮਾਰੋ ਤਾੜੀਆਂ ਦਰਸ਼ਕ ਵੀਰੋ, ਫਿਰ ਮੁਕਾਬਲਾ ਜਿਹੜਾ ਸ਼ੁਰੂ ਕਰਵਾਵਾਂਗੇ। ਤਾੜੀਆਂ ਮਾਰ ਦਿਓ ਜ਼ੋਰ ਨਾਲ ਇੱਕ ਵਾਰ। ਵਾਹ ਜੀ ਵਾਹ, ਕਿਉਂਕਿ ਫਾਈਨਲ ਮੁਕਾਬਲਾ ਅੱਜ ਦੇ ਦਿਨ ਦਾ। ਅੱਜ ਇਸ ਖੇਡ ਮੇਲੇ ਨੇ ਵੀ ਜਿਹੜੀ ਆਪਣੀ ਛਾਪਾਂ ਛੱਡ ਜਾਣੀ ਹੈ, ਕਿਉਂਕਿ ਸੂਰਜ ਦੇਵਤਾ ਤੇ ਕਾਫੀ ਸਮਾਂ ਹੋ ਗਿਆ ਲਾਲੀਆਂ ਛੱਡ ਕੇ ਆਪਣੀਆਂ। ਅੱਜ ਇਸ ਖੇਡ ਮੇਲੇ ਨੇ ਵੀ ਲਾਲੀਆਂ ਛੱਡ ਜਾਣੀਆਂ ਨੇ ਔਰ ਦੇਖਦੇ ਹਾਂ ਕਿਸ ਨੌਜਵਾਨ ਨੂੰ ਨਸੀਬ ਹੋਵੇਗੀ। ਹਾਂਜੀ, ਇੱਕ ਫੋਟੋ ਆ ਸਾਡੇ ਪ੍ਰਦੀਪ ਵੀਰ ਹੁਣੀ ਜਿਹੜੇ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰ ਰਹੇ ਨੇ, ਧੰਨਵਾਦ ਜੀ। ਹਾਂਜੀ, ਬੇਨਤੀ ਆ ਜਿਹੜੇ ਐਕਸਟਰਾ ਖਿਡਾਰੀ ਨੇ ਜਾਂ ਸਪੋਰਟਰ ਨੇ, ਕਿਉਂਕਿ ਪਲੀਜ਼ ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਸਾਡੀ ਬੇਨਤੀ ਆ, ਕਿਉਂਕਿ ਆਪਣਾ ਕੱਪ ਹੈ, ਕਿਉਂਕਿ ਦਰਸ਼ਕਾਂ ਦਾ ਆਪਾਂ ਜਿਹੜਾ ਮਜ਼ਾ ਨਹੀਂ ਖਰਾਬ ਕਰਨਾ ਜਿਹੜੇ ਸਵੇਰ ਤੋਂ ਜੁੜੇ ਨੇ।
ਬਾਈ ਜੀ, ਮੈਂ ਵੀ ਬੜੀਆਂ ਬੇਨਤੀਆਂ ਕਰਤੀਆਂ ਵੀ ਗਰਾਊਂਡ ਕਲੀਅਰ ਕਰ ਦਈਏ, ਗਰਾਊਂਡ ਕਲੀਅਰ ਕਰ ਦਈਏ, ਕਿਸੇ ਨੇ ਇੱਕ ਨਹੀਂ ਮੰਨੀ। ਇਹ ਦਰਸ਼ਕਾਂ ਲਈ ਐਡੇ ਵੱਡੇ ਆਪਾਂ ਮੇਲੇ ਕਰਵਾਉਂਦੇ ਆ, ਜੇ ਇਹਨਾਂ ਨੂੰ ਵੇਖਣ ਦਾ ਸਵਾਦ ਨਾ ਆਏ ਤਾਂ ਚੰਗਾ ਨਹੀਂ ਲੱਗਦਾ। ਬੇਨਤੀ ਹੈ ਸਾਡੀ ਵੀ ਗਰਾਊਂਡ ਜਿਹੜਾ ਪਲੀਜ਼ ਕਲੀਅਰ ਕਰ ਦਿਓ। ਇੰਦਰਪਾਲ ਜੀ, ਟਾਸ ਹੋ ਚੁੱਕੀ, ਪਹਿਲੀ ਕੌਡੀ ਕਿਹੜੀ ਟੀਮ ਦੀ ਹੈ ਆਪਣੀ? ਓਕੇ, ਪਹਿਲੀ ਕੌਡੀ ਜਿਹੜੀ ਮੇਰੇ ਤੋਂ ਖੱਬੇ ਬੰਨੇ। ਹਾਂਜੀ ਪੰਮਾ ਜੀ।
ਹਰ ਜਿਹੜੇ ਐਕਸਟਰਾ ਖਿਡਾਰੀ ਨੇ ਜਾਂ ਔਰ ਚੂਨਾ ਜ਼ਰੂਰ ਪਾ ਦਿਓ ਜੀ ਪਹਿਲੋਂ। ਹਾਂ ਬਈ ਵਿਸ਼ਨੂੰ ਕਿੱਥੇ ਹੈ? ਜਲਦੀ ਦੇ ਨਾਲ ਆਏਗਾ, ਚੂਨਾ ਪਾਏਗਾ ਪਹਿਲੋਂ। ਨਹੀਂ ਜੀ, ਕਿਉਂਕਿ ਚੂਨਾ ਪਵਾ ਲਓ ਫਿਰ ਬਾਅਦ ਦੇ ਵਿੱਚ ਰੌਲਾ ਪੈਣ ਵਾਲਾ ਕੰਮ ਹੋ ਜਾਂਦਾ ਹੈ। ਵਿਸ਼ਨੂੰ ਚੂਨੇ ਵਾਲਾ ਜਲਦੀ ਦੇ ਨਾਲ ਪੁੱਜੇਗਾ ਮੇਰਾ ਵੀਰ।
ਲੈ ਵੀ ਪੰਮਿਆ, ਜਿਨ੍ਹਾਂ ਨੇ ਬੈਸਟ ਪਲੇਅਰ ਕਰਨੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਆਪਾਂ।
ਹਾਂਜੀ, ਪੰਮਾ ਬੱਗੂਵਾਲ ਕਹਿੰਦੇ ਆਪਣੇ ਸਮੇਂ ਦੇ ਵਿੱਚ ਤਗੜੀ ਕਬੱਡੀ ਖੇਡੀ ਆ।
ਗੁਰਵਿੰਦਰ ਸਿੰਘਪੁਰਾ
ਤੇ ਨਾਲ ਹੀ ਮੇਛੀ ਕਟਵਾਰਾ, ਮੇਛੀ ਮੀਲੂ, ਇਹ ਵੀ ਕਹਿੰਦੇ ਸਿਰੇ ਦੇ ਖਿਡਾਰੀ ਰਹੇ ਨੇ ਕਬੱਡੀ ਦੇ।
ਲਓ ਫਾਈਨਲ ਮੈਚ ਅੱਜ ਦੇ ਕਬੱਡੀ ਕੱਪ ਦਾ ਕਹਿੰਦੇ ਸ਼ੁਰੂ ਹੋਣ ਜਾ ਰਿਹਾ ਅੱਜ ਦੇ ਕੱਪ ਦਾ ਚੌਥਾ ਯਾਦਗਾਰੀ ਕਬੱਡੀ ਕੱਪ। ਸਵੇਰ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਦਰਸ਼ਕ ਇਸੇ ਕੱਪ ਦੇ ਨਾਲ ਜੁੜੇ ਨੇ, ਸਾਰਿਆਂ ਦਾ ਧੰਨਵਾਦ ਹੈ। ਕਿਸੇ ਵੀਰ ਦੀ ਆਨ ਅਤੇ ਸ਼ਾਨ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਸਾਰੇ ਬੁਲਾਰਿਆਂ ਨੂੰ ਅਣਜਾਣ ਸਮਝ ਕੇ ਜਿਹੜਾ ਮਾਫ ਕਰ ਦਿਓ। ਫਾਈਨਲ ਮੈਚ ਥੋੜੇ ਸਮੇਂ ਬਾਅਦ ਜਿਹੜਾ ਸ਼ੁਰੂ ਹੋਣ ਜਾ ਰਿਹਾ ਅੱਜ ਦੇ ਕੱਪ ਦਾ।
ਔਰ ਆਪਾਂ ਇੱਕ ਵਾਰ ਫਿਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਰਕੇਸ਼ ਸਰਪੰਚ ਜੀ ਤੇ ਨਾਲ ਹੀ ਲੱਡੂ ਸਰਪੰਚ ਟੱਪਰੀਆਂ ਤੋਂ, ਔਰ ਨਰੇਸ਼ ਹੁਣੀ, ਨਾਲ ਹੀ ਪਰਮਿੰਦਰ ਪ੍ਰਧਾਨ ਹੁਣੀ, ਔਰ ਸਵੇਰ ਤੋਂ ਸਾਡੇ ਇਸ ਖੇਡ ਮੇਲੇ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ। ਪ੍ਰਿੰਸੀਪਲ ਸ਼ੰਕਰ ਦਾਸ ਸਪੋਰਟਸ ਕਲੱਬ ਦੇ ਮੇਨ ਸਪਾਂਸਰ ਨੇ, ਔਰ ਨਾਲ ਹੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸ਼੍ਰੀ ਅਰਵਿੰਦ ਸਿੰਗਲਾ ਜੀ, ਕਿਉਂਕਿ ਦਰਸ਼ਕ ਵੀਰਿਓ ਸੱਚ ਜਾਣਿਓ, ਸੱਚ ਜਾਣਿਓ ਕਿ ਉਹਨਾਂ ਦੇ ਘਰ ਦੇ ਵਿੱਚ ਬਰਥਡੇ ਪਾਰਟੀ ਸੀ ਉਹਨਾਂ ਦੇ ਪੁੱਤਰ ਦੀ, ਉਹਨੂੰ ਛੱਡ ਕੇ ਅੱਜ ਪੁੱਜੇ ਨੇ। ਆਪਾਂ ਧੰਨਵਾਦ ਕਰਦੇ ਹਾਂ ਔਰ ਸ਼੍ਰੀ ਅਰਵਿੰਦ ਸਿੰਗਲਾ ਜੀ ਉਹਨਾਂ ਦਾ। ਔਰ ਹੋਰ ਵੀ, ਹਾਂ ਬਈ ਕਾਕੂ ਕੀ ਪ੍ਰੋਗਰਾਮ ਹੈ? ਹਾਂਜੀ, ਗੌਰਵ ਕੁਮਾਰ ਆਖਦੇ ਆ ਕਿ ਕਰੀਮਪੁਰ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਦਾ 5000 ਦੇ, ਤਾੜੀਆਂ ਮਾਰ ਦਿਓ ਮੇਰੇ ਵੀਰੋ, 5000 ਰੁਪਿਆ। ਕਰੀਮਪੁਰ ਦੇ ਜਾਫੀ ਜਿੰਨੇ ਜੱਫੇ ਲਾਉਣਗੇ 5000 ਦੇਵਾਂਗੇ ਕਹਿੰਦੇ।
5-5 ਹਜ਼ਾਰ ਦੇ ਕਹਿੰਦੇ ਮਾਣ ਦਿੱਤੇ ਜਾਣਗੇ।
ਫਾਈਨਲ ਮੈਚ, ਇੱਕ ਵਾਰੀ ਖੁੱਲ ਕੇ ਤਾੜੀ ਮਾਰ ਦਿਓ ਜ਼ੋਰਦਾਰ। ਤਾੜੀ ਘੱਟ ਵੱਜੀ ਆ, ਜ਼ੋਰਦਾਰ ਤਾੜੀ ਮਾਰੋ ਜੇ ਨਜ਼ਾਰਾ ਲੈਣਾ ਮੈਚ ਦਾ। ਇਹ ਹੈ ਕਹਿੰਦੇ ਬਾਰੂ ਰੁੜਕੀ ਵਾਲਾ ਇਸ ਵੇਲੇ ਪਹਿਲੀ ਕੌਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਜਾਂਦਾ ਹੋਇਆ। ਉਹ ਤਾਂ ਸਾਹਮਣੇ ਕਹਿੰਦੇ ਚਾਰ ਜਾਫੀ ਨੇ। ਲਓ ਸੋਨੂ, ਸੋਨੂ ਹਰਿਆਣੇ ਦਾ, ਸੋਨੂ ਹਰਿਆਣੇ ਵਾਲਾ ਪਹਿਲੀ ਕੌਡੀ ਦੇ ਕਹਿੰਦੇ ਲਾਉਂਦਾ ਹੋਇਆ ਜੱਫਾ। ਗੌਰਵ ਕਰੀਮਪੁਰ ਜੀ ਕਹਿੰਦੇ 5000, 5000, 5000, 5000, ਬੱਲੇ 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 ਬੱਲੇ, ਵਾਹ।
ਔਰ 200 ਡੀਸੀ ਨੇ ਵੀ ਪੁੱਜਦਾ ਕਰ ਦਿੱਤਾ, ਹੋ ਗਿਆ 5200, 5200 ਹੋ ਗਿਆ ਖੰਨੇ ਵਾਲਿਆ।
ਇਹ ਕੱਲੇ ਕਰੀਮਪੁਰ ਵਾਲਿਆਂ ਲਈ ਹੈ?
ਕਰੀਮਪੁਰ ਵਾਲਿਆਂ ਦੇ ਲਈ ਹੈ ਜੀ, ਕਿਉਂਕਿ ਉਹਨਾਂ ਦੀ ਆਪਣੀ ਸਪਾਂਸਰ ਕੀਤੀ ਹੋਈ ਟੀਮ ਹੈ।
ਓਕੇ ਜੀ, ਓਕੇ।
ਚੱਲ ਬੇ ਟੀਟਿਆ, ਪਾ ਫਿਰ ਕਬੱਡੀ। ਔਰ ਕੌਣ ਡੱਕੇਗਾ? 200 ਰੁਪਿਆ ਹਰ ਰੇਡ ਤੇ ਕਹਿੰਦੇ ਦੇਵਾਂਗੇ। ਔਰ ਪਰਲੀ ਕਨੀ ਤੇ ਸਲਾਮਦੀਨ, ਉਰਲੀ ਕਨੀ ਤੇ ਕਹਿੰਦੇ ਟਾਈਗਰ ਸਾਂਧਰੇ ਪਿੰਡ ਦਾ, ਨਾਲ ਹੀ ਉੱਡਣਾ ਮਨਜਿੰਦਰ ਸਿੰਘ ਉੱਡਣਾ। ਲਓ ਸਲਾਮੂ ਦੇ ਨਾਲ ਹੋਏ ਨੇ ਹੱਥ ਜੋੜੀਆਂ। ਇਹ ਟੀਟਾ ਕਹਿੰਦੇ ਹਰਿਆਣੇ ਵਾਲਾ। ਲਓ ਨਗਦ ਨਗਦ 200।
ਲਓ ਫੌਜੀ, ਫੌਜੀ ਦੀ ਕੌਡੀ, ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ ਫੌਜੀ ਦੀ ਕੌਡੀ ਦੇ।
ਇੱਧਰ ਆ ਗਿਆ ਫੌਜੀ।
ਫੌਜੀ ਕਹਿੰਦੇ ਸ਼ਾਮ 84 ਵਾਲਾ ਇਸ ਵੇਲੇ ਕੌਡੀ ਪਾਉਂਦਾ। ਉਧਰ ਕਾਲਾ ਜਾਣਦੀ ਦਾ ਤੇ ਨਾਲ ਕਹਿੰਦੇ ਕਾਲਾ ਧਨੌਰੀ ਦਾ ਤੇ ਨਾਲ ਸੋਨੂ ਵਰਗੇ ਖਿਡਾਰੀ ਨੇ। ਆਹ ਮੁੰਡਾ ਕਹਿੰਦੇ ਕਾਲਾ ਧਨੌਰੀ ਦਾ, ਕਾਲਾ ਧਨੌਰੀ ਦਾ।
ਔਰ 1100 ਸਟਾਪਰ ਨੂੰ ਹੋਰ 6300 ਹੋ ਜਾਣਾ, 6300 ਖੰਨੇ ਵਾਲਿਆ, 6300।
ਐ ਬੱਲੇ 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 ਬੱਲੇ।
ਵਾਹ ਵਾਹ, ਕਿ ਐਵੇਂ ਨਹੀਂ ਉਹ ਕਹਿੰਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ। ਵਾਹ
ਓ ਬੱਲਿਓ ਨੌਜਵਾਨਾਂ, ਇਹ ਖੜ ਖੜ ਵੇਂਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ।
ਵਾਹ, ਸਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ।
ਅੱਜ ਲਓ ਅਗਲੀ ਕੌਡੀ ਕਹਿੰਦੇ ਖੜਕੜ ਵਾਲੇ ਸਤੀਸ਼ ਦੀ ਪੈਂਦੀ ਹੋਈ।
ਸਵਾਦ ਆ ਗਿਆ ਅੱਜ, ਸਵਾਦ ਆ ਗਿਆ।
ਉਧਰ ਕਹਿੰਦੇ ਮਨਜਿੰਦਰ ਸਿੰਘ ਉੱਡਣਾ ਤੇ ਨਾਲ ਕਹਿੰਦੇ ਟਾਈਗਰ ਵਰਗੇ। ਲਓ ਸਾਹਮਣੇ ਵੇਖੋ, ਇਸ ਵੇਲੇ ਕਹਿੰਦੇ ਮੁਕਾਬਲਾ ਸਲਾਮੂ ਦੇ ਨਾਲ ਹੈ। ਸਲਾਮੂ, ਸਲਾਮੂ ਕਹਿੰਦੇ ਇਸ ਵੇਲੇ ਬਦਲਾ ਲੈਂਦਾ ਹੋਇਆ। ਸਲਾਮੂ ਬਹੁਤ ਤਕੜਾ ਕਹਿੰਦੇ ਜੱਫਾ ਲਾਉਂਦਾ ਹੋਇਆ। ਲੈ ਵੀ ਪੰਮਿਆ, ਹੁਣ ਫੋਨ ਦਾ ਖਹਿੜਾ ਛੱਡ, ਕਾਕੂ ਦੀ ਗੱਲ ਸੁਣ ਕੀ ਕਹਿੰਦਾ।
ਹਾਂਜੀ, 2000 ਸਿੰਗਲਾ ਸਾਹਿਬ ਹੋਣਾ ਵੱਲੋਂ ਹੈ, 500 ਗੌਰਵ ਕੁਮਾਰ ਵਿੱਕੀ ਹੋਣਾ ਵੱਲੋਂ, 1100 ਡੀਸੀ ਵੱਲੋਂ, 5 ਤੋਂ 7 ਤੇ 1 8, 8100 ਹੋ ਜਾਣਾ ਹੈ। 8100 ਜੇਕਰ ਮੁੰਡੇ ਜਫਾ ਲਾਉਣਗੇ। ਔਰ ਲਾਲ ਦੀ ਪਾਈ ਹੋਈ ਕਬੱਡੀ ਕੌਣ ਡੱਕੇਗਾ ਤੇ ਸਮੇਂ ਦੀ ਗੱਲ ਕਹਿਣਗੇ। ਇਧਰ ਚੌਹਾਨ ਹੁਣੀ ਆਖਦੇ 1100 ਦੇਵਾਂਗੇ ਜੱਫੇ ਦਾ। ਅਮਰੀਕ ਚੌਹਾਨ ਹੁਣੀ ਕਹਿੰਦੇ 1100 ਅਸੀਂ ਵੀ ਦੇਵਾਂਗੇ ਆਪਣੀ ਟੀਮ ਨੂੰ। ਲਓ ਇਧਰ ਫਿਰ ਕਹਿੰਦੇ ਸਲਾਮਦੀਨ ਐਨ ਕਹਿੰਦੇ ਕਹਿਰਬਾਨ ਹੋਇਆ, ਪਰ ਇਧਰ ਲਾਲ ਲਾਲ ਵਾਲਾ। ਲਓ 200 ਕਹਿੰਦੇ ਸਾਡੇ ਡੀਸੀ ਚੌਧਰੀ ਹੁਣੀ ਪੁੱਜਦੇ ਕਰਦੇ ਨੇ। ਲੈ ਖੰਨੇ ਵਾਲਿਆ ਆ ਕਰ ਕਹਿੰਦੇ ਈਵਨਿੰਗ 84 ਵਾਲੇ ਦੀ ਗੱਲ।
ਈਵਨਿੰਗ 84 ਵਾਲਾ ਕਹਿੰਦੇ ਫੌਜੀ ਕੌਡੀ ਪਾਉਂਦਾ ਕਿ ਰੱਜ ਕੇ ਸੁਨੱਖਾ ਯਾਰੋ ਫੌਜੀ ਕੌਡੀ ਪਾਉਂਦਾ, ਲੈ ਕੇ ਪੁਆਇੰਟ ਹੰਦਿਆ ਪਲ ਨੂੰ ਭੱਜਿਆ ਆਮਦਾ। ਲਓ ਫੌਜੀ, ਫੌਜੀ ਸ਼ਾਮ 84 ਦਾ।
ਹਾਂਜੀ, ਔਰ 5100 ਅਮਰੀਕ ਚੌਹਾਨ ਹੋਣੀ ਕਹਿੰਦੇ ਫੌਜੀ ਦੇ ਲਈ। ਔਰ ਸਾਹਮਣੇ ਫਿਰ ਟੀਟੇ ਦੀ ਪਾਈ ਹੋਈ ਕਬੱਡੀ। ਦਰਸ਼ਕ ਵੀਰਿਓ, ਜੇ ਮੈਚ ਵਧੀਆ ਲੱਗਿਆ ਲਲਕਾਰਾ ਮਾਰ ਕੇ ਦੱਸੋ ਇੱਕ।
ਬਈ ਵਾਹ,
ਵਾਹ ਵਾਹ, ਜੁਗ ਜੁਗ ਜੀਓ, ਜਵਾਨੀਆਂ ਮਾਣੋ।
ਅੱਜ ਸਿਰਾ ਹੋਇਆ ਪਿਆ। ਸਿੰਗਲਾ ਸਾਹਿਬ ਕਹਿੰਦੇ ਕਰੀਮਪੁਰ ਦੇ ਜਾਫੀ ਜਿੰਨੇ ਜਫੇ ਲਾਉਣਗੇ ਉਹਨਾਂ ਵੱਲੋਂ 2000 ਹੈ ਤੇ ਨਾਲ ਗੌਰਵ ਬਾਈ ਕਹਿੰਦਾ ਮੇਰੇ ਵੱਲੋਂ 10,000 ਹੈ, 10-10 ਹਜ਼ਾਰ ਹੈ। ਕਰੀਮਪੁਰੀਏ ਜਿੰਨੇ ਜਫੇ ਲਾਉਣਗੇ 10,000 ਤੇ 12-12 ਹਜ਼ਾਰ ਹੈ ਕਹਿੰਦੇ ਜਫੇ ਦਾ। ਸਿੰਗਲਾ ਸਾਹਿਬ ਕਹਿੰਦੇ ਬਾਈਨ ਕਿੰਗ ਤੇ ਨਾਲ ਕਹਿੰਦੇ ਗੌਰਵ ਬਾਈ ਕਰੀਮਪੁਰ ਵਾਲੇ ਪੂਰੇ ਖੁਸ਼ ਨੇ। ਇਧਰ ਵੇਖੋ ਸਤੀਸ਼ ਇਸ ਵੇਲੇ ਕਹਿੰਦੇ ਪਾਉਂਦਾ ਹੋਇਆ ਕਬੱਡੀ।
ਔਰ ਸਤੀਸ਼ ਖੜਗੜਵਾਲ ਦੀ ਪਾਈ ਹੋਈ ਕਬੱਡੀ। ਲਾ ਟਾਈਗਰ ਨੇ ਝਕਾਨੀ ਦਿੱਤੀ ਹੈ, ਸਲਾਮੂ ਬਗਲਾ ਭਰਦਾ ਔਰ ਦੂਸਰੇ ਪਾਸੇ ਵੀ ਕਹਿੰਦੇ ਧਰਤੀ ਤੱਕ ਜੇ ਜੱਫਾ ਲੱਗ ਗਿਆ ਸਵਾਦ ਆ ਜਾਣਾ, ਪਰ ਅੰਕ ਮੇਰੇ ਵੀਰੋ ਸਤੀਸ਼ ਦੇ ਹਿੱਸੇ। ਅੱਜ ਸਵਾਦ ਆਇਆ ਪਿਆ, 2-200 ਨਾਗਲ ਆ ਰਿਹਾ ਕਹਿੰਦੇ ਡੀਸੀ ਵੱਲੋਂ, ਸਿੰਗਲਾ ਸਾਹਿਬ ਜੀ ਹੁਣ ਵੱਲੋਂ। ਔਰ ਸਿੰਗਲਾ ਸਾਹਿਬ, ਜੇ ਆਨੰਦ ਆਇਆ ਇੱਕ ਵਾਰੀ ਹੱਥ ਖੜਾ ਕਰਕੇ ਦੱਸੋ। ਵਾਹ, ਸਵਾਦ ਆ ਗਿਆ।
ਉਹ ਸਾਰਿਆਂ ਨੇ, ਮੈਨੂੰ ਲੱਗਦਾ ਗੌਰਵ ਬਾਈ ਨੂੰ ਆਨੰਦ ਨਹੀਂ ਆਇਆ। ਗੌਰਵ ਬਾਈ ਜੀ ਤੁਸੀਂ ਹੱਥ ਨਹੀਂ ਖੜਾ ਕੀਤਾ।
ਹਾਂ ਜੀ, ਲਾਓ।
ਗੌਰਵ ਜੀ ਉਹਨਾਂ ਨੇ ਵੀ ਕਰ ਦਿੱਤਾ, ਕਹਿੰਦੇ ਖੁਸ਼ ਐ ਪੂਰੇ, ਉਹ ਵੀ ਕਹਿੰਦੇ ਅੱਜ ਪੂਰੇ ਖੁਸ਼ ਨੇ। ਲੈ ਵੀ ਪੰਮਿਆ, ਤੇਰੇ ਪਿੱਛੇ ਜਿਹੜੇ ਵੀਰ ਖੜੇ ਨੇ, ਮਾਇਆ ਤਾਂ ਦੋ ਤਿੰਨ ਕੁ ਜਾਣੇ ਦੇ ਰਹੇ ਨੇ, ਬਾਕੀ ਜਾਣੇ ਜੇ ਬਹਿ ਜਾਣ ਤਾਂ ਮਿਹਰਬਾਨੀ ਹੋਊ ਇਹਨਾਂ ਦੀ, ਬਾਕੀ ਜਾਣੇ ਬਹਿ ਜਾਓ। ਲਓ ਇਧਰ ਦੀ ਸਾਈਡ ਕਹਿੰਦੇ ਨੌਜਵਾਨ ਲਾਲ ਦੀ ਪੈਂਦੀ ਹੋਈ ਕੌਡੀ ਤੇ ਮੁਕਾਬਲਾ ਸਲਾਮੂ ਦੇ ਨਾਲ ਹੈ।
ਹਾਂਜੀ, ਔਰ ਦੋਨੋਂ ਔਰ ਹਰਿਆਣੇ ਵਾਲੇ ਕਰੀਮਪੁਰ ਦੀ ਟੀਮ ਦੇ ਰੇਡਰ ਵੀ ਜਿੰਨੇ ਕਬੱਡੀਆਂ ਲਿਆਉਣਗੇ, ਗੌਰਵ ਹੋਣੀ ਆਖਦੇ 5000 ਦੇਵਾਂਗੇ ਰੇਡਰ ਨੂੰ ਵੀ, ਕਿਉਂਕਿ ਰੇਡਰਾਂ ਦੇ ਲਈ 5000, ਜਾਫੀਆਂ ਦੇ ਲਈ 10,000 ਹਰ ਪੁਆਇੰਟ ਦਾ ਕਹਿੰਦੇ ਦੇਵਾਂਗੇ।
ਲੈ ਵੀ ਪੰਮਿਆ 10,000 ਨਹੀਂ ਰਿਹਾ, 2000 ਸਿੰਗਲਾ ਸਾਹਿਬ ਨੇ ਪਾਤਾ, 12,000 ਹੋ ਗਿਆ।
ਵਾਹ ਜੀ ਵਾਹ।
ਪੰਜ ਪਾਤਾ ਸਿੰਗਲਾ ਸਾਹਿਬ ਨੇ, 15-15 ਹਜ਼ਾਰ ਕਹਿੰਦੇ ਜੱਫਿਆਂ ਦਾ ਹੋ ਗਿਆ, 15-15 ਹਜ਼ਾਰ। ਕਰੀਮਪੁਰ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਕਹਿੰਦੇ 10,000 ਗੌਰਵ ਬਾਈ ਦੇ ਵੱਲੋਂ ਤੇ 5-5 ਹਜ਼ਾਰ ਕਹਿੰਦੇ ਸਿੰਗਲਾ ਸਾਹਿਬ ਜੀ ਵੱਲੋਂ ਦਿੱਤਾ ਜਾਣਾ। ਇਧਰ ਵੇਖੋ ਟੀਟਾ ਧਨੌਰੀ ਦਾ, ਟੀਟਾ ਧਨੌਰੀ ਵਾਲਾ ਕਹਿੰਦੇ ਕੌਡੀ ਪਾ ਕੇ ਇਸ ਵੇਲੇ ਵਾਪਸ ਆਉਂਦਾ ਹੋਇਆ।
ਚੱਲ ਵੇ ਫੌਜੀ, ਪਾ ਫਿਰ ਕਬੱਡੀ। ਔਰ 2100 ਡੀਸੀ ਵੱਲੋਂ ਹੋ ਗਿਆ ਜੀ, 14,000 ਹੋ ਗਿਆ ਜੇ ਜਫਾ ਲੱਗ ਗਿਆ।
ਔਰ ਲਾਵੇ ਹਰਿਆਣੇ ਵਾਲਿਓ, ਕਰ ਲੋ ਹੱਥ ਕਰਾਰੇ, ਕਿਉਂਕਿ ਨਗਦ ਮਾਇਆ ਮਿਲ ਰਹੀ ਹੈ, ਹਜ਼ਾਰ ਵਾਲਾ ਕੋਈ ਕੰਮ ਨਹੀਂ। ਔਰ 5000 ਸਿੰਗਲਾ ਸਾਹਿਬ ਜੀ ਹੋਣਾ ਵੱਲੋਂ ਵੀ 17,000 ਹੋ ਗਿਆ ਟੋਟਲ, ਕਹਿੰਦੇ 17,000। ਲਓ ਇਧਰ ਨੌਜਵਾਨ ਕਰਦਾ ਵੱਧ ਕੇ ਟਰਾਈ ਔਰ ਫੌਜੀ ਵੀ ਕਹਿੰਦੇ ਦੁਨੀਆ ਦਾ ਮਹਾਨ ਧਾਵੀ ਹੈ, ਅੰਕ ਜੁੜ ਗਿਆ। ਅਗਲੀ ਕਬੱਡੀ ਸਤੀਸ਼ ਖਟਕੜ ਦੀ। ਲੈ ਖੰਨੇ ਵਾਲਿਆ, ਕਰ ਗੱਲ ਜਰਾ ਇਸ ਮੁੰਡੇ ਦੀ।
ਆਹ ਮੁੰਡਾ ਕਹਿੰਦੇ ਉੱਚੇ ਲੰਮੇ ਕੱਦ ਵਾਲਾ ਸਤੀਸ਼ ਖੜਕੜ ਕਹਿੰਦੇ ਕੌਡੀ ਪਾਉਂਦਾ। ਉਧਰ ਕਹਿੰਦੇ ਨੌਜਵਾਨ ਜਾਫੀ ਮਨਜਿੰਦਰ ਸਿੰਘ ਉੱਡਣੇ ਦਾ ਨਾਂ ਚੱਲਦਾ ਤੇ ਨਾਲ ਕਹਿੰਦੇ ਸਲਾਮੂ ਵਰਗੇ ਤੇ ਟਾਈਗਰ ਵਰਗੇ ਕਹਿੰਦੇ ਚਾਰ ਜਾਫੀ ਨੇ ਸਾਹਮਣੇ। ਲਓ ਟਾਈਗਰ ਦੇ ਨਾਲ ਕਹਿੰਦੇ ਮੁਕਾਬਲਾ, ਟਾਈਗਰ ਦੇ ਨਾਲ ਕਹਿੰਦੇ ਮੁਕਾਬਲਾ ਹੋ ਚੁੱਕਿਆ ਤੇ ਪੁਆਇੰਟ ਵੇਖੋ ਧਾਵੀ ਦਾ।
ਗੌਰਵ ਕੁਮਾਰ ਜੀ ਹੁਣੀ ਐਲਾਨ ਕਰ ਦਿੱਤਾ ਕਿ ਜੇ ਕਰੀਮਪੁਰ ਦੀ ਟੀਮ ਜਿੱਤੇਗੀ ਤਾਂ ਜਿਹੜਾ ਅਗਲੇ ਸਾਲ ਦਾ ਇਨਾਮ ਰੱਖਿਆ ਐਤਕੀ ਸਾਲੇ ਦੇਣਾ, ਕਹਿੰਦਾ 66,000 ਨਹੀਂ 88,000 ਦੇਣਾ, 21,000 ਮੈਂ ਦੇਵਾਂਗਾ ਆਪਣੇ ਵੱਲੋਂ। ਔਰ ਐਲਾਨ ਕਰ ਦਿੱਤਾ ਜੇ ਕਰੀਮਪੁਰ ਦੀ ਟੀਮ ਜਿੱਤੇਗੀ।
ਉਹ ਤਾੜੀ ਮਾਰੋ ਜ਼ੋਰਦਾਰ। ਆ ਮੁੰਡਾ ਕਹਿੰਦੇ ਹਰਿਆਣੇ ਵਾਲਾ ਸੋਨੂ ਹੈ।
ਆ ਹੈ 17,000 ਦਾ ਜੱਫਾ, ਇਹਨੂੰ ਕਹਿੰਦੇ 17,000 ਦਾ ਜੱਫਾ। ਆ 500 ਡੀਸੀ ਵੱਲੋਂ ਵੀ ਹੋ ਗਿਆ।
17।
ਔਰ ਫੜੀ ਜਾਓ ਨੌਜਵਾਨੋ, ਖੁੱਲੇ ਮਾਇਆ ਦੇ ਗੱਫੇ ਮਿਲ ਰਹੇ ਨੇ ਔਰ ਦਿਲ ਖੋਲ ਕੇ ਜਿਹੜੀ ਮਾਇਆ ਦਿੱਤੀ ਜਾ ਰਹੀ ਹੈ।
ਲੈ ਵੀ ਕਾਕੂ ਬਾਈ, ਤੂੰ ਕਹਿ ਗਿਆ ਸੀ ਟੱਪਰੀਆਂ ਪਿੰਡ ਵਿੱਚ ਵੀ ਸਾਡਾ ਮੇਲਾ ਨੋਟਾਂ ਦਾ ਮੀਂਹ ਪਊਗਾ। ਅੱਜ ਬਾਕੀ ਗੱਲ ਸੱਚੀ ਹੈ, ਅੱਜ ਸੱਚੀ ਗੱਲ ਮੇਰੇ ਵੀਰੋ ਹੋ ਗਈ ਹੈ। ਅੱਜ ਆਹ ਵੇਖੋ ਸਾਹਮਣੇ ਫੌਜੀ ਸ਼ਾਮ 84 ਵਾਲਾ ਕਹਿੰਦੇ ਫੌਜੀ ਕੌਡੀ ਪਾਉਂਦਾ। ਲੈ ਵੀ ਕਾਲੇ ਚਾਂਦਦੀ ਵਾਲਿਆ ਤੇ ਨਾਲ ਕਹਿੰਦੇ ਸੋਨੂ ਤੇ ਕਾਲਾ ਧਨੌੜੀ ਦਾ। ਲੈ ਵੀ ਪੰਨੀ, ਪਹਿਲੇ ਮੈਚ ਵਿੱਚ ਕਹਿੰਦੇ ਬਹੁਤ ਤਕੜੇ ਜੱਫੇ ਲਾਇਆ ਤੈਂ। ਹੁਣ ਵੇਖੋ ਨੌਜਵਾਨ ਕੇਸ ਵਾਲੇ ਫੌਜੀ ਸ਼ਾਮ 84 ਵਾਲਾ ਕਹਿੰਦੇ ਡੱਕਿਆ ਗਿਆ। ਫੌਜੀ ਸ਼ਾਮ 84 ਵਾਲਾ ਕਹਿੰਦੇ ਇਸ ਵੇਲੇ ਡੱਕਿਆ ਗਿਆ।
ਵਾਹ, ਲਓ ਜੀ ਇੱਧਰ ਜਾਫੀ ਵਾਸਤੇ ਔਰ ਪਾਣੀ ਜ਼ਰੂਰ ਪੁੱਜਦਾ ਕਰ ਦਿਓ ਜੀ ਪਾਣੀ। ਚੱਲ ਬੇਟੀ ਤੇ ਆ ਪਾ ਫਿਰ ਕਬੱਡੀ। ਇੱਧਰ ਕਹਿੰਦੇ ਅੱਜ ਤਾਂ ਫਿਰ ਕਮਾਲ ਹੀ ਹੋਈ ਪਈ ਆ ਖੰਨੇ ਵਾਲਿਆ। ਔਰ ਡੀਸੀ ਉਹਨਾਂ ਨੇ 1100 ਪੁੱਜਦਾ ਕਰ ਦਿੱਤਾ। ਇੱਧਰ ਟੀਟੇ ਦੀ ਕਬੱਡੀ ਦੇ ਉੱਤੇ ਕੌਣ ਡੱਕੇਗਾ? ਲੈ ਵੇ ਉੱਡਣਿਆ, ਹਾਲੇ ਤੱਕ ਕੋਈ ਜ਼ੋਰ ਨਹੀਂ ਵਿਖਾਇਆ, ਇਹ ਹੈ ਮਨਜਿੰਦਰ ਸਿੰਘ ਉੱਡਣਾ। ਲਓ ਇਸ ਸਮੇਂ ਕਰਦਾ ਟਰਾਈ ਔਰ ਦੂਸਰੇ ਪਾਸੇ ਵੀ ਟੀਟਾ ਕਹਿੰਦੇ ਹਰਿਆਣੇ ਪਿੰਡ ਵਾਲਾ। ਅੰਕ ਜਿਹੜਾ ਇਸ ਸਮੇਂ ਧਾਵੀ ਦੇ ਹਿੱਸੇ ਹੈ।
ਉਹ ਬੱਲੇ
200 ਡੀਸੀ ਵੱਲੋਂ। ਚੱਲ ਵੇ ਨੌਜਵਾਨਾਂ, ਰੁੜਕੀ ਵਾਲਿਆ, ਪਾ ਫਿਰ ਕਬੱਡੀ, ਛੇੜ ਕਹਾਣੀ ਇਸ ਮੁੰਡੇ ਦੀ ਜਰਾ।
ਦਰਸ਼ਕੋ, ਜੇ ਮੈਚ ਦਾ ਨਜ਼ਾਰਾ ਆਉਂਦਾ ਇੱਕ ਵਾਰੀ ਲਲਕਰਾ ਜ਼ੋਰ ਦੀ ਮਾਰ ਕੇ ਦੱਸੋ।
ਬਰਰਾ।
ਬਾਕੀ ਸਵਾਦ ਆ ਗਿਆ ਅੱਜ ਦੇ ਕੱਪ ਦਾ। ਉਧਰ ਕੋਠੇ ਤੇ ਜਿਹੜੇ ਖੜੇ ਆ ਤੁਹਾਨੂੰ ਸਵਾਦ ਨਹੀਂ ਆਉਂਦਾ, ਤੁਸੀਂ ਲਲਕਾਰਾ ਮਾਰੋ। ਐਨ ਕਹਿੰਦੇ ਮੇਲਾ ਸਫਲ ਹੈ। ਟੈਂਕੀ ਵਾਲੇ ਫੋਕੀ ਬੈਠੇ ਆ, ਤੁਹਾਨੂੰ ਨਹੀਂ ਆਉਂਦਾ।
ਇੱਧਰ
ਲੈ ਵੀ ਕਾਕੂ, ਉਹ ਵੀ ਕਹਿੰਦੇ ਅੱਜ ਪੂਰੇ ਖੁਸ਼ ਨੇ।
10,000 ਸਿੰਗਲਾ ਸਾਹਿਬ ਦੇ ਵੱਲੋਂ ਤੇ 10,000 ਰੁਪਇਆ ਕਹਿੰਦੇ ਗੌਰਵ ਬਾਈ ਦੇ ਵੱਲੋਂ ਹੈ। ਕਰੀਮਪੁਰ ਦੇ ਜਾਫੀ ਜਿੰਨੇ ਜੱਫੇ ਲਾਉਣਗੇ 20-20 ਹਜ਼ਾਰ ਦਿੱਤਾ ਜਾਊ, 20-20 ਹਜ਼ਾਰ ਕਹਿੰਦੇ ਦਿੱਤਾ ਜਾਊਗਾ। ਪਾਣੀ ਪੌਦਾ ਕਰ ਦਿਓ ਗਰਾਊਂਡ ਵਿੱਚ ਖਿਡਾਰੀਆਂ ਲਈ, ਪਾਣੀ ਜਿਹੜਾ ਪੌਦਾ ਕਰ ਦਿਓ।
ਇਹ ਹੈ ਮਨਜਿੰਦਰ ਸਿੰਘ ਉੱਡਣਾ, ਵਾਹ ਉੱਡਣਿਆ, ਜੇ ਜੱਫਾ ਲੱਗ ਗਿਆ ਬੱਲੇ ਬੱਲੇ ਹੋ ਜਾਣੀ ਹੈ। ਇਹ ਹੈ ਉੱਡ ਉੱਡ ਉੱਡਣਾ ਮਨਜਿੰਦਰ ਸਿੰਘ, ਵਾਹ, ਅਸਮਾਨ ਵੱਲੋਂ ਉਂਗਲ ਖੜੀ ਕੀਤੀ ਹੈ, ਖੁਸ਼ੀ ਦਾ ਇਜ਼ਹਾਰ ਕੀਤਾ ਮੁੰਡੇ ਨੇ। ਔਰ 200 ਡੀਸੀ ਹੋਣਾ ਵੱਲੋਂ ਇੰਦਰਪਾਲ ਜੀ ਇਸ ਮੁੰਡੇ ਦੀ ਮਾਇਆ ਲੈ ਜਾਓ। ਔਰ 200 2000 ਰੁਪਏ ਉੱਡਣੇ ਦੇ ਲਈ ਅਮਰੀਕ ਚੌਹਾਨ ਹੁਣੀ। ਔਰ ਅਗਲੀ ਕਬੱਡੀ ਔਰ ਕਰ ਫਿਰ ਖੰਨੇ ਵਾਲਿਆ ਗੱਲ ਇਸ ਮੁੰਡੇ ਦੀ ਜਰਾ।
ਆਹ ਕੌਡੀ ਤੇ ਜਿਹੜਾ ਵੀ ਜੱਫੀ ਜੱਫਾ ਲਾਊਗਾ ਕਹਿੰਦੇ 20-20 ਹਜ਼ਾਰ ਰੁਪਇਆ ਲੱਗਿਆ ਹੋਇਆ। ਆ ਇਹ ਕਹਿੰਦੇ ਕਾਲਾ ਜਾਣਦੀ ਦਾ 20,000 20,000 20,000 20,000 ਹੈ, 20,000 ਰੁਪਇਆ। ਬੱਲੇ ਬੱਲੇ ਬੱਲੇ, ਇਹ ਹੈ ਕਹਿੰਦੇ ਕਾਲਾ ਜਾਣਦੀ ਪਿੰਡ ਦਾ, ਕਾਲਾ ਜਾਣਦੀ ਪਿੰਡ ਦਾ ਕਹਿੰਦੇ ਇਸ ਵੇਲੇ ਬਹੁਤ ਤਕੜਾ ਜੱਫਾ ਲਾ ਗਿਆ।
ਵਾਹ ਵਾਹ, ਸਵਾਦ ਆ ਗਿਆ ਮੇਰੇ ਵੀਰੋ,
ਅਸ਼ੋਕ ਬਾਠ ਜੀ ਇਹਨਾਂ ਵੱਲੋਂ 500 ਹੈ, ਡੀਸੀ ਵੱਲੋਂ 500 ਤੇ ਅਸ਼ੋਕ ਬਾਠ ਦੇ ਵੱਲੋਂ ਕਹਿੰਦੇ 1100 ਹੈ।
ਸਵਾਦ ਆ ਗਿਆ। ਹਾਂਜੀ ਪਲੀਜ਼ ਥੱਲੇ ਬਹਿ ਜਾਓ ਜਿਹੜੇ ਐਕਸਟਰਾ ਖਿਡਾਰੀ ਨੇ, ਜਾਂ ਪਲੀਜ਼ ਦਰਸ਼ਕਾਂ ਦਾ ਜਿਹੜਾ ਮਜ਼ਾ ਕਿਰਕਿਰਾ ਹੁੰਦਾ ਹੈ, ਪਲੀਜ਼ ਥੋੜਾ ਥੋੜਾ ਪਿੱਛੇ ਹੋ ਜਾਓ ਬਾਈ ਜੀ, ਥੋੜਾ ਥੋੜਾ ਪਿੱਛੇ ਹੋ ਜਾਓ ਭਾਜੀ, ਇੱਧਰ ਦਰਸ਼ਕਾਂ ਨੂੰ ਤੰਗੀ ਆ ਰਹੀ ਹੈ। ਅਮਰੀਕ ਜੀ ਪਲੀਜ਼ ਥੋੜਾ ਜਿਹਾ ਪਿੱਛੇ, ਦਰਸ਼ਕਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈਗੀ, ਬਹਿ ਜਾਓ ਥੱਲੇ।
ਹਾਂਜੀ ਸਵਾਦ ਆ ਪਿਆ ਉਧਰ ਜੱਸ ਬਾਉਂਸਰ ਗਰੁੱਪ,
ਖੁਸ਼ ਹੋ ਜੀ? ਇਹ ਤੇ ਖਿਡਾਰੀ ਆ ਜਿਹੜੇ,
ਜੱਸ ਬਾਉਂਸਰ ਗਰੁੱਪ ਲੈ ਵੀ ਜੱਗੇ ਗੋਹ ਵਾਲਿਆ, ਆ ਮੁੰਡਾ ਕਾਲਾ ਧਨੌਰੀ ਦਾ, ਪਰ ਸਾਹਮਣੇ ਫੌਜੀ ਹੈ ਕਹਿੰਦੇ ਟੱਪਰੀਆਂ ਦੇ ਕੱਪ ਦਾ ਮੋਟਰਸਾਈਕਲ ਦਾ ਜੇਤੂ ਹੈ।
ਪਲੀਜ਼ ਥੋੜਾ ਥੋੜਾ ਸਾਈਡ ਤੇ ਇੱਧਰ ਆ ਜਾਓ ਕਿਉਂਕਿ ਦਰਸ਼ਕਾਂ ਨੂੰ ਦਿਖ ਨਹੀਂ ਰਿਹਾ। ਬਾਜਵਾ ਜੀ ਪਲੀਜ਼ ਮਾੜਾ ਜਿਹਾ ਸਾਈਡ ਤੇ ਕਰਾ ਲਓ ਰੇਡਰਾਂ ਨੂੰ। ਚੱਲ ਬੇ ਟੀਟਿਆ, ਪਾ ਫਿਰ ਨੌਜਵਾਨਾਂ ਕਬੱਡੀ। ਅੱਜ ਹਰਿਆਣੇ ਵਾਲਿਆਂ ਨੇ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ, ਜਿੱਥੇ ਕਹਿੰਦੇ ਟਾਸੇ ਦੇ ਕਬੱਡੀ ਕੱਪ ਦੇ ਪੋਜੇਵਾਲ ਵੱਲੋਂ ਖੇਡੇ ਸੀ ਤੇ ਦੂਜਾ ਸਥਾਨ ਪ੍ਰਾਪਤ ਕੀਤਾ ਸੀ। ਅੱਜ ਮੈਨੂੰ ਲੱਗਦਾ ਲੀਡ ਦੇ ਵਿੱਚ ਹੈ ਕੰਮ। ਆ ਟੀਟਾ ਕਹਿੰਦੇ ਮਾਰ ਕੇ ਸਲਾਮੂ ਨੂੰ ਹੱਥ ਮਾਰਿਆ ਟੱਚ, ਅੰਕ ਟੀਟੇ ਦੇ ਹਿੱਸੇ ਹੈ। ਅਸ਼ੋਕ ਬਾਰ ਦੀ ਕਹਿੰਦੇ ਸਪਾਂਸਰ ਕੀਤੀ ਟੀਮ ਹੈ। ਔਰ ਗੌਰਵ ਹੋਣਾ ਵੱਲੋਂ 5-5 ਹਜ਼ਾਰ ਦਿੱਤਾ ਜਾਂਦਾ ਹਰ ਕਬੱਡੀ ਤੇ ਔਰ 20,000 ਹਰ ਜੱਫੇ ਦਾ। ਲੈ ਫਿਰ ਖੰਨੇ ਵਾਲਿਆ ਕਰ ਛੇੜ ਕਹਾਣੀ ਇਸ ਮੁੰਡੇ ਦੀ।
ਲੈ ਵੀ ਕਾਕੂ ਚੌਧਰੀ, ਕਾਕੂ ਚੌਧਰੀ ਮਾਇਆ ਹੋਰ ਵਧਾ ਦੇ, ਹੁਣ 20 ਤੋਂ ਗੱਲ ਟਪਾ ਦੇ, ਕਿਉਂਕਿ ਗੱਲ ਸਾਲ ਬਾਅਦ ਆਊਗੀ, ਗੱਲ ਸਾਲ ਬਾਅਦ ਆਊਗੀ। ਇਧਰ ਵੇਖੋ,
ਗੌਰਵ ਜੀ, ਕਿਉਂਕਿ ਕੁਝ ਕਬੱਡੀਆਂ ਬਾਕੀ ਨੇ, ਗੌਰਵ ਚੌਧਰੀ ਜੀ ਧਿਆਨ ਦਿਓ, 20,000 ਕਰ ਦਈਏ ਤੁਹਾਡੇ ਵੱਲੋਂ, 2-3 ਕਬੱਡੀਆਂ ਬਾਕੀ ਰਹਿ ਗਈਆਂ ਬਸ, ਕਰ ਦਿਓ ਜੀ।
ਉਹ ਕਹਿੰਦੇ ਕਰ ਦੋ, ਕਹਿੰਦੇ ਕਾਕੂ ਗਰਾਊਂਡ ਦੇ ਵਿੱਚ ਹੈ।
ਓ thank you ਜੀ। ਲਓ ਜੀ 30,000 ਹੋ ਗਿਆ, 20,000 ਗੌਰਵ ਚੌਧਰੀ ਹੋਣਾ ਦਾ, 10,000 ਕਹਿੰਦੇ ਸਿੰਗਲਾ ਸਾਹਿਬ ਹੋਣਾ ਵੱਲੋਂ ਜਿਹੜੀ ਵੀ ਕਰੀਮਪੁਰ ਦੀ ਟੀਮ, 5000 ਰੁਪਇਆ ਕਹਿੰਦੇ ਅਵਿਨਾਸ਼ ਭੂੰਬਲਾ ਜੀ ਹੋਣਾ ਵੱਲੋਂ, ਔਰ 5000 ਬਿਨੇ ਜੀ ਉਹਨਾਂ ਵੱਲੋਂ। ਆਹ ਦੇਖੋ, 40,000 ਹੋ ਗਿਆ ਬੱਬੂ ਸਿੰਘ ਇੱਧਰ, ਜੇ ਕਰੀਮਪੁਰ ਦੀ ਟੀਮ ਜੱਫਾ ਲਾਏਗੀ। 5000 ਡੀਸੀ ਵੱਲੋਂ ਵੀ ਹੋ ਗਿਆ 45।
40,000। ਉਹ ਬੱਲੇ ਬੱਲੇ ਬਈ, 45 45 ਹਜ਼ਾਰ ਦਾ ਵੀ ਪ੍ਰਦੀਪ ਟੈਣਿਆ ਅੱਜ ਕਹਿੰਦੇ ਸਿਰਾ ਹੋਇਆ ਪਿਆ, 45 45 ਹਜ਼ਾਰ ਦੇ ਕਹਿੰਦੇ ਜੱਫੇ ਐ। ਫੌਜੀ ਸ਼ਾਮ 84 ਦਾ ਪਾਉਂਦਾ ਹੋਇਆ ਕੌਡੀ।
46,000 ਹੋ ਗਿਆ, 1000 ਕਹਿੰਦੇ ਅਸ਼ੋਕ ਬਾਠ ਦਾ ਵੀ ਹੋ ਗਿਆ।
ਅਸ਼ੋਕ ਬਾਠ ਦਾ ਘੱਟ ਹੈ ਯਾਰ, ਹੋਰ ਪਤਾ ਥੋੜਾ ਜਿਹਾ।
ਪੰਜੇ ਹੀ ਕਰ ਦਿਓ ਕਹਿੰਦਾ।
ਉਹ ਹੁਣ ਬਣੀ ਆ ਨਾ ਗੱਲ, 50,000 ਡੀਸੀ ਬਾਈ ਦਾ ਕਿੰਨਾ? 1000 ਹੋਰ ਸਿੱਟ ਡੀਸੀ ਬਾਈ ਦਾ 51,000 ਹੈ।
ਕਹਿੰਦੇ ਜੀ ਅਸ਼ੋਕ ਦਾ ਕਰ ਦਿਓ 6, ਕਹਿੰਦਾ ਮੇਰਾ ਕਰਕੇ 51,000 ਕਰ ਦਿਓ ਪੂਰਾ।
ਗੱਲ ਸ਼ਗਨਾਂ ਵਾਲੀ ਐ, ਗੱਲ ਕਹਿੰਦੇ ਸ਼ਗਨਾਂ ਵਾਲੀ ਐ। ਇਧਰ ਵੇਖੋ, ਕਹਿੰਦੇ ਟੀਟਾ ਧਨੌਰੀ ਦਾ ਕੌਡੀ ਪਾ ਕੇ ਗਿਆ ਟੀਟਾ ਧਨੌਰੀ ਦਾ। ਇਧਰ ਕਾਕੂ ਚੌਧਰੀ ਸਾਡਾ ਯਾਰ ਕਹਿੰਦੇ ਅੱਜ ਪੂਰਾ ਖੁਸ਼ ਹੈ, ਕਾਕੂ ਚੌਧਰੀ ਪੂਰਾ ਖੁਸ਼ ਹੈ। ਉਧਰ ਗੌਰਵ ਜੀ।
ਚੱਲ ਵੇ ਫੌਜੀ, ਪਾ ਫਿਰ ਕਬੱਡੀ। 51,000 ਦਾ ਜੱਫਾ ਖਿਡਾਰੀਆਂ ਨੂੰ ਨਗਦ ਮਿਲ ਰਹੇ ਨੇ। ਰਾਜ ਕੁਮਾਰ ਜੀ ਹੋਣਾ ਵੱਲੋਂ ਕਹਿੰਦੇ 3100 ਹੋ ਗਿਆ, 54,000 ਰੁਪਈਆ ਹੋ ਗਿਆ। ਜਿਹੜਾ ਵੀ ਜਾਫੀ ਜੱਫਾ ਲਾਏਗਾ, ਲਾਓ ਮੇਰੇ ਵੀਰਿਓ, ਜੱਜਮੈਂਟ ਹੋਣੀ ਰੈਫਰੀ ਸਾਹਿਬ ਦੀ।
ਓ ਬੱਲੇ,
ਆਹ ਵੇਖੋ ਲੱਗਦਾ ਜੱਫਾ
54,000 ਰੁਪਿਆ, 54,000। ਦਰਸ਼ਕੋ, ਲਲਕਰਾ ਜ਼ੋਰ ਦੀ ਮਾਰੋ ਜੇ ਸਵਾਦ ਆਉਂਦਾ। ਹੁਣ ਬਣੀ ਹੈ ਨਾ ਗੱਲ, ਕਹਿੰਦੇ 54 54,000 ਹੈ। ਉਧਰ ਓਮੀ ਸਿੰਘਪੁਰਾ ਤੇ ਸੇਠੀ ਰੱਤੇ ਵਾਲੀਆ, ਨਾਲ ਕਹਿੰਦੇ ਪ੍ਰਵੀਨ ਬੂਲੇ ਵਾਲੀਆ ਬੈਠਾ ਸਾਡਾ ਯਾਰ। ਉਹ ਜਾਂਦਾ ਕਹਿੰਦੇ ਟੀਟਾ ਧਨੌਰੀ ਦਾ। ਹੁਰ ਹੋ ਗਈ ਅੱਜ ਬਾਕੀ
ਵਾਹ, ਕਰੀਮਪੁਰ ਦੀ ਟੀਮ ਜਿਹੜੀ ਜੇਤੂ ਰਹੀ ਹੈ, ਮੁਬਾਰਕਬਾਦ ਗੌਰਵ ਜੀ, ਮੁਬਾਰਕਬਾਦ ਹੋ ਗਈ ਹੈ।
ਬਾਕੀ ਕਹਿੰਦੇ ਹੁਰ ਹੋ ਗਈ। ਕਾਕੂ ਚੌਧਰੀ, ਕਾਕੂ ਚੌਧਰੀ ਸਾਡਾ ਯਾਰ,
ਵਾਹ, ਭੰਗੜੇ ਪਾ ਰਹੇ ਨੇ ਅੱਜ ਗੌਰਵ ਚੌਧਰੀ ਨੇ।
ਡੀਸੀ ਬਾਈ ਪੂਰਾ ਖੁਸ਼ ਹੈ।
ਔਰ 1100 ਰੁਪਏ ਕਹਿੰਦੇ ਦਿੱਤੇ ਲਾਸਟ ਕਬੱਡੀ ਤੇ। ਔਰ ਦਰਸ਼ਕ ਵੀਰਿਓ, ਅੱਜ ਕਹਿੰਦੇ ਆਨੰਦ ਆ ਗਿਆ ਔਰ ਬੁਲਾਰਿਆਂ ਦਾ ਵੀ ਕਹਿੰਦੇ ਦਿਲ ਖੋਲ ਕੇ ਮਾਇਆ ਦਾ ਗੱਫੇ ਦੇ ਰਹੇ ਨੇ। ਆ ਜਾਓ ਬੱਬੂ ਜੀ, ਸਟੇਜ ਵੱਲ ਚੱਲਦੇ ਆਂ। ਔਰ ਬਹੁਤ ਹੀ ਸ਼ਾਨਦਾਰ ਜਿਹੜਾ ਮੁਕਾਬਲਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਹੋਇਆ। 20 ਅੰਕ ਨੇ ਜਿਹੜੇ ਕਰੀਮਪੁਰ ਦੀ ਟੀਮ ਦੇ ਔਰ 12 ਅੰਕ।